ਇੱਥੋਂ ਤੱਕ ਗੱਲ ਕਹੀ ਕਿ ਜਿਹੜਾ ਹੁਣ ਜੋ ਕੁਝ ਵਾਪਰਿਆ ਕਿ ਉਸ ਦਾ ਇੰਤਕਾਲ ਕਹਿੰਦੇ ਕਿ ਕੋਈ ਹੋਰ ਹੀ ਆਪਣੇ ਨਾਮ ਨਾਲ ਨਾ ਲਗਾ ਜਾਵੇ। ਕੀ ਇਹ ਸਿੱਧਾ ਇਸ਼ਾਰਾ ਜਿਹੜਾ ਹੈ ਭਾਈ ਅੰਮ੍ਰਿਤਪਾਲ ਸਿੰਘ ਵਾਲੀ ਧਿਰ ਵੱਲ ਹੈਗਾ ਵੀ ਇੰਨਾ ਸਟੇਟ ਉਹਨਾਂ ਤੋਂ ਖੌਫ ਖਾ ਰਹੀ ਹੈ?
ਸੁਨੀਲ ਜਾਖੜ ਨੂੰ ਵੈਸੇ ਆਪਾਂ ਇੱਕ ਸਿਆਣਾ ਹਿੰਦੂ ਲੀਡਰ ਸਮਝਦੇ ਹੈਗੇ ਆ, ਪਰ ਜਿਸ ਕਿਸਮ ਦੇ ਪਿਛਲੇ 6 ਮਹੀਨਿਆਂ ਤੋਂ ਉਹਨਾਂ ਦੇ ਬਿਆਨ ਹੈਗੇ ਆ, ਲਗਾਤਾਰ ਉਹ ਸੁਖਬੀਰ ਸਿੰਘ ਬਾਦਲ ਨੂੰ ਬਚਾਉਣ ਦਾ ਯਤਨ ਕਰ ਰਹੇ ਹੈਗੇ ਆ।
ਹੂੰ ਹੂੰ
ਸੁਖਬੀਰ ਸਿੰਘ ਬਾਦਲ ਦੇ ਓਹਲੇ ਹੇਠ ਉਹ ਯਤਨ ਕਰ ਰਹੇ ਆ ਵੀ ਪੰਜਾਬ ਵਿੱਚ ਪੰਥਕ ਧਿਰਾਂ ਮਜ਼ਬੂਤ ਨਾ ਹੋਣ। ਸੋ ਸੁਨੀਲ ਜਾਖੜ ਸਪਸ਼ਟ ਰੂਪ ਵਿੱਚ ਕਹਿ ਰਹੇ ਹੈਗੇ ਆ ਵੀ ਅਕਾਲੀ ਦਲ ਦਾ ਇੰਤਕਾਲ ਆ ਜਿਹੜਾ ਕੋਈ ਹੋਰ ਵਿਅਕਤੀ ਆਪਣੇ ਨਾਂ ਨਾ ਕਰਾ ਜਾਵੇ। It means ਵੀ ਭਾਈ ਅੰਮ੍ਰਿਤਪਾਲ ਸਿੰਘ ਵਾਲੀ ਧਿਰ ਜਾਂ ਹੋਰ ਜਿਹੜੀਆਂ ਪੰਥਕ ਧਿਰਾਂ ਨੇ ਉਹ ਆਪਣੇ ਨਾਂ ਨਾ ਕਰਾ ਜਾਣ। ਹੁਣ ਹਾਲਾਤ ਕੀ ਨੇ, ਇਹ ਜਿਹੜੀ ਪੰਜਾਬ ਦੀ ਸਿਆਸਤ ਨੂੰ ਜਿਹੜੀ ਵਾਇਆ ਸੁਨੀਲ ਜਾਖੜ ਜਿਹੜੀ ਭਾਰਤ ਸਰਕਾਰ ਟੈਕਲ ਕਰ ਰਹੀ ਹੈਗੀ ਆ, ਉਹ ਇਹ ਹੈਗੀ ਆ ਵੀ ਉਹ ਅੰਮ੍ਰਿਤਪਾਲ ਸਿੰਘ ਨੂੰ ਰਿਹਾ ਕਰਨ ਤੋਂ ਪਹਿਲਾਂ ਅਕਾਲੀ ਦਲ ਦਾ ਸਾਰੇ ਸੰਕਟ ਨੂੰ ਸਮੇਟ ਲੈਣਾ ਚਾਹੁੰਦੀ ਸੀ ਤੇ ਭਾਰਤ ਸਰਕਾਰ ਦੀ ਹਾਂ ਵਿੱਚ ਹਾਂ ਮਿਲਾਉਣ ਵਾਲੀ ਕੋਈ ਧਿਰ ਆ ਜਿਹੜੀ ਅਕਾਲੀ ਦਲ ਦੀ, ਉਹ ਕਾਇਮ ਹੋ ਜਾਵੇ।
ਹੂੰ
ਪਰ ਸੁਖਬੀਰ ਸਿੰਘ ਬਾਦਲ ਦੀ ਅੜਵਾਈ ਨੇ ਉਹ ਨਹੀਂ ਹੋਣ ਦਿੱਤਾ।
ਹੂੰ ਜੀ।
ਸੋ ਉਹਦੇ ਚੋਂ ਭਾਰਤੀ ਜਨਤਾ ਪਾਰਟੀ ਤੇ ਭਾਰਤ ਸਰਕਾਰ ਦੀ ਨੀਤੀ ਚੋਂ ਸੁਖਬੀਰ ਸਿੰਘ ਬਾਦਲ ਮਾਈਨਸ ਹੁੰਦੇ ਸੀਗੇ।
ਹੂੰ ਹੂੰ
ਸੁਖਬੀਰ ਸਿੰਘ ਬਾਦਲ ਦੀ ਆਪਣੀ ਅੜਵਾਈ ਨੇ ਵੀ ਪ੍ਰਧਾਨ ਮੈਂ ਹੀ ਬਣਨਾ। ਸੋ ਇਹ ਸਾਰਾ ਜਿਹੜਾ ਸਿਸਟਮ ਆ ਉਹਨਾਂ ਲਈ ਵਿਗੜਾ ਦਿੱਤਾ ਹੋਇਆ।
ਹੂੰ ਹੂੰ
ਹੁਣ ਜਦੋਂ ਕਿਸੇ ਵੀ ਤਰ੍ਹਾਂ ਤੇ ਸਾਰਾ ਜਿਹੜਾ ਹੰਕਾਰ ਆ ਆਪਸੀ ਲੀਡਰਸ਼ਿਪ ਦਾ, ਹੁਣ ਜਦੋਂ ਉਹ ਹੰਕਾਰ ਕਾਰਨ ਭਾਰਤੀ ਜਨਤਾ ਪਾਰਟੀ ਤੇ ਭਾਰਤ ਸਰਕਾਰ ਦੀ ਕੋਈ ਨੀਤੀ ਸਾਹਮਣੇ ਨਹੀਂ ਆ ਰਹੀ, ਤਾਂ ਹੁਣ ਉਹ ਇਸੇ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਦਾ NSA ਉਹਨਾਂ ਨੂੰ ਵਧਾਉਣਾ ਪਿਆ ਤੇ ਉਹ ਤੋਂ ਪਹਿਲਾਂ ਪਹਿਲਾਂ ਉਹ ਕੋਈ ਐਡਜਸਟ ਕਰਨਾ ਚਾਹੁੰਦੇ ਆ।
ਹੂੰ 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 ਹੂੰ
ਹੁਣ ਉਹ ਹਾਲ ਦੀ ਘੜੀ ਇਹ ਦੇਖ ਰਹੇ ਆ ਵੀ ਕਿਸੇ ਨਾ ਕਿਸੇ ਢੰਗ ਨਾਲ ਕੋਈ ਹੋਰ ਧਿਰ ਹੋ ਸਕਦਾ ਸੁਨੀਲ ਜਾਖੜ ਵਰਗੇ ਨੇਤਾਵਾਂ ਨੇ ਡਟ ਕੇ ਉੱਥੇ ਦਬਾਅ ਪਾਇਆ ਹੋਵੇ ਵੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਅੰਦਰ ਰੱਖਿਆ ਜਾਵੇ, ਇਹ ਧਾਰਾ ਬਾਹਰ ਨਹੀਂ ਆਉਣੀ ਚਾਹੀਦੀ, ਤੁਸੀਂ ਜੋ ਮਰਜ਼ੀ ਕਰੋ, ਸੁਖਬੀਰ ਸਿੰਘ ਬਾਦਲ ਜਾਂ ਕੋਈ ਵੀ ਲੀਡਰ ਹੈ ਜਿਹੜਾ ਉਹ ਉੱਥੇ ਤੁਸੀਂ ਲੈ ਕੇ ਆਓ ਜਿਹੜਾ ਭਾਰਤ ਸਰਕਾਰ ਦੀ ਹਾਂ ਵਿੱਚ ਹਾਂ ਮਨਾ ਸਕੇ, ਜਿਹੜਾ ਪੰਥ ਦੀ ਪਿੱਠ ਵਿੱਚ ਪ੍ਰਕਾਸ਼ ਸਿੰਘ ਬਾਦਲ ਵਾਂਗ ਛੁਰਾ ਮਾਰਨ ਦੀ ਤਾਕਤ ਰੱਖਦਾ ਹੋਵੇ।
ਤੇ ਹੂੰ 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 ਸਰਦਾਰ ਸੁਖਦੇਵ ਸਿੰਘ ਢੀਂਡਸਾ ਹੋਣਾ ਦੇ ਭੋਗ ਦੇ ਉੱਤੇ ਸੁਨੀਲ ਜਾਖੜ ਦੇ ਵੱਲੋਂ ਜਿਹੜਾ ਹੈ ਪਿਛਲੇ ਦਿਨੀ ਬਿਆਨ ਦਿੱਤਾ ਗਿਆ, ਜਿਸ ਦੇ ਉੱਤੇ ਕਿ ਕਾਫੀ ਜਿਹੜੀ ਹੈ ਚਰਚਾ ਜਿਹੜੀ ਹੈ ਹੋਈ ਹੈਗੀ ਹੈ। ਸਰਦਾਰ ਅਵਤਾਰ ਸਿੰਘ ਜੀ, ਉਹਨਾਂ ਨੇ ਜਿਹੜੀ ਖਾਸ ਕਰਕੇ ਇੱਕ ਜਿਹੜੀ ਇੱਥੇ ਗੱਲ ਕਹੀ ਹੈਗੀ ਹੈ, ਇੱਕ ਤਾਂ ਉਹਨਾਂ ਨੇ ਅਕਾਲੀ ਦਲ ਨਾਲ ਏਕਤਾ ਦੀ ਗੱਲ ਤੇ ਚਲੋ ਕੀਤੀ ਕੀਤੀ, ਉਸ ਤੋਂ ਬਾਅਦ ਇੱਕ ਉਹਨਾਂ ਨੇ ਇੱਥੋਂ ਤੱਕ ਗੱਲ ਕਹੀ ਕਿ ਜਿਹੜਾ ਹੁਣ ਜੋ ਕੁਝ ਵਾਪਰਿਆ ਕਿ ਉਸ ਦਾ ਇੰਤਕਾਲ ਕਹਿੰਦੇ ਕਿ ਕੋਈ ਹੋਰ ਹੀ ਆਪਣੇ ਨਾਮ ਨਾਲ ਨਾ ਲਗਾ ਜਾਵੇ। ਕੀ ਇਹ ਸਿੱਧਾ ਇਸ਼ਾਰਾ ਜਿਹੜਾ ਹੈ ਭਾਈ ਅੰਮ੍ਰਿਤਪਾਲ ਸਿੰਘ ਵਾਲੀ ਧਿਰ ਵੱਲ ਹੈਗਾ ਵੀ ਇੰਨਾ ਸਟੇਟ ਉਹਨਾਂ ਤੋਂ ਖੌਫ ਖਾ ਰਹੀ ਹੈ?
ਬਿਲਕੁਲ ਬਿਲਕੁਲ। ਸੋ ਸੁਨੀਲ ਜਾਖੜ ਨੂੰ ਵੈਸੇ ਆਪਾਂ ਇੱਕ ਸਿਆਣਾ ਹਿੰਦੂ ਲੀਡਰ ਸਮਝਦੇ ਹੈਗੇ ਪਰ ਜਿਸ ਕਿਸਮ ਦੇ ਪਿਛਲੇ 6 ਮਹੀਨਿਆਂ ਤੋਂ ਉਹਨਾਂ ਦੇ ਬਿਆਨ ਹੈਗੇ ਆ, ਲਗਾਤਾਰ ਉਹ ਸੁਖਬੀਰ ਸਿੰਘ ਬਾਦਲ ਨੂੰ ਬਚਾਉਣ ਦਾ ਯਤਨ ਕਰ ਰਹੇ ਹੈਗੇ ਆ।
ਹੂੰ ਹੂੰ
ਸੁਖਬੀਰ ਸਿੰਘ ਬਾਦਲ ਦੇ ਓਹਲੇ ਹੇਠ ਉਹ ਯਤਨ ਕਰ ਰਹੇ ਆ ਵੀ ਪੰਜਾਬ ਵਿੱਚ ਪੰਥਕ ਧਿਰਾਂ ਮਜ਼ਬੂਤ ਨਾ ਹੋਣ।
ਜੀ ਜੀ
ਸੋ ਸੁਖਦੇਵ ਸਿੰਘ ਢੀਂਡਸਾ ਦੇ ਭੋਗ ਤੇ ਵੀ ਜੋ ਕੁਝ ਉਹਨਾਂ ਨੇ ਬੋਲਿਆ, ਉਹਦੇ ਚੋਂ ਇਹੀ ਝਲਕ ਮਿਲਦੀ ਆ ਕਿ ਜਿਹੜੀਆਂ ਪੰਥਕ ਧਿਰਾਂ ਨੇ, ਜਿਹੜੀਆਂ ਸ਼ੁੱਧ ਖਾਲਸਾਈ ਧਿਰਾਂ ਨੇ, ਜਿਹੜੀਆਂ ਭਾਰਤ ਸਰਕਾਰ ਦੇ ਲਾਲਚਾਂ ਔਰ ਜਿਹੜੇ ਡਰਾਵੇ ਆ ਉਹਨਾਂ ਤੋਂ ਮੁਕਤ ਨੇ, ਕਿਤੇ ਉਹ ਪੰਜਾਬ ਵਿੱਚ ਨਾ ਸਥਾਪਿਤ ਹੋ ਜਾਣ, ਹਨਾ।
ਹੂੰ ਹੂੰ ਜੀ ਜੀ
ਜਾਂ ਜਿਸ ਤਰ੍ਹਾਂ ਆਪਾਂ ਕਹਿੰਦੇ ਵੀ ਸੰਤ ਜਰਨੈਲ ਸਿੰਘ ਵਾਲੀ ਜਿਹੜੀ ਵਿਚਾਰਧਾਰਾ, ਉਹਦੀ ਰਾਜਨੀਤੀ ਪੰਜਾਬ ਵਿੱਚ ਸਥਾਪਿਤ ਨਾ ਹੋ ਜਾਵੇ।
ਹੂੰ ਜੀ
ਸੋ ਸੁਨੀਲ ਜਾਖੜ ਸਪਸ਼ਟ ਰੂਪ ਵਿੱਚ ਕਹਿ ਰਹੇ ਹੈਗੇ ਵੀ ਅਕਾਲੀ ਦਲ ਦਾ ਇੰਤਕਾਲ ਆ ਜਿਹੜਾ ਕੋਈ ਹੋਰ ਵਿਅਕਤੀ ਆਪਣੇ ਨਾਂ ਨਾ ਕਰਾ ਜਾਵੇ। It means ਵੀ ਭਾਈ ਅੰਮ੍ਰਿਤਪਾਲ ਸਿੰਘ ਵਾਲੀ ਧਿਰ ਜਾਂ ਹੋਰ ਜਿਹੜੀਆਂ ਪੰਥਕ ਧਿਰਾਂ ਨੇ ਉਹ ਆਪਣੇ ਨਾਂ ਨਾ ਕਰਾ ਜਾਣ। ਹੁਣ ਹਾਲਾਤ ਕੀ ਨੇ, ਇਹ ਜਿਹੜੀ ਪੰਜਾਬ ਦੀ ਸਿਆਸਤ ਨੂੰ ਜਿਹੜੀ ਵਾਇਆ ਸੁਨੀਲ ਜਾਖੜ ਜਿਹੜੀ ਭਾਰਤ ਸਰਕਾਰ ਟੈਕਲ ਕਰ ਰਹੀ ਹੈਗੀ ਆ, ਉਹ ਇਹ ਹੈਗੀ ਆ ਵੀ ਉਹ ਅੰਮ੍ਰਿਤਪਾਲ ਸਿੰਘ ਨੂੰ ਰਿਹਾ ਕਰਨ ਤੋਂ ਪਹਿਲਾਂ ਅਕਾਲੀ ਦਲ ਦਾ ਸਾਰੇ ਸੰਕਟ ਨੂੰ ਸਮੇਟ ਲੈਣਾ ਚਾਹੁੰਦੀ ਸੀ, ਹਨਾ।
ਹੂੰ ਹੂੰ ਹੂੰ
ਉਹ ਚਾਹੁੰਦੀ ਸੀ ਵੀ ਭਾਰਤੀ ਜਨਤਾ ਪਾਰਟੀ ਨਾਲ ਸਹਿਯੋਗ ਰੱਖਣ ਵਾਲਾ ਤੇ ਭਾਰਤ ਸਰਕਾਰ ਦੀ ਹਾਂ ਵਿੱਚ ਹਾਂ ਮਿਲਾਉਣ ਵਾਲੀ ਕੋਈ ਧਿਰ ਆ ਜਿਹੜੀ ਅਕਾਲੀ ਦਲ ਦੀ, ਉਹ ਕਾਇਮ ਹੋ ਜਾਵੇ।
ਜੀ ਹੂੰ
ਪਰ ਸੁਖਬੀਰ ਸਿੰਘ ਬਾਦਲ ਦੀ ਅੜਵਾਈ ਨੇ ਉਹ ਨਹੀਂ ਹੋਣ ਦਿੱਤਾ।
ਹੂੰ ਜੀ
ਸੋ ਉਹਦੇ ਚੋਂ ਭਾਰਤੀ ਜਨਤਾ ਪਾਰਟੀ ਤੇ ਭਾਰਤ ਸਰਕਾਰ ਦੀ ਨੀਤੀ ਚੋਂ ਸੁਖਬੀਰ ਸਿੰਘ ਬਾਦਲ ਮਾਈਨਸ ਹੁੰਦੇ ਸੀਗੇ।
ਹੂੰ ਹੂੰ
ਸੁਖਬੀਰ ਸਿੰਘ ਬਾਦਲ ਦੀ ਆਪਣੀ ਅੜਵਾਈ ਨੇ ਵੀ ਪ੍ਰਧਾਨ ਮੈਂ ਹੀ ਬਣਨਾ। ਸੋ ਇਹ ਸਾਰਾ ਜਿਹੜਾ ਸਿਸਟਮ ਆ ਉਹਨਾਂ ਲਈ ਵਿਗੜਾ ਦਿੱਤਾ ਹੋਇਆ।
ਹੂੰ ਹੂੰ
ਹੁਣ ਜਦੋਂ ਕਿਸੇ ਵੀ ਤਰ੍ਹਾਂ ਤੇ ਸਾਰਾ ਜਿਹੜਾ ਹੰਕਾਰ ਆ ਆਪਸੀ ਲੀਡਰਸ਼ਿਪ ਦਾ, ਹੁਣ ਜਦੋਂ ਉਹ ਹੰਕਾਰ ਕਾਰਨ ਭਾਰਤੀ ਜਨਤਾ ਪਾਰਟੀ ਤੇ ਭਾਰਤ ਸਰਕਾਰ ਦੀ ਕੋਈ ਨੀਤੀ ਸਾਹਮਣੇ ਨਹੀਂ ਆ ਰਹੀ, ਤਾਂ ਹੁਣ ਉਹ ਇਸੇ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਦਾ NSA ਉਹਨਾਂ ਨੂੰ ਵਧਾਉਣਾ ਪਿਆ ਤੇ ਉਹ ਤੋਂ ਪਹਿਲਾਂ ਪਹਿਲਾਂ ਉਹ ਕੋਈ ਐਡਜਸਟ ਕਰਨਾ ਚਾਹੁੰਦੇ ਆ।
ਹੂੰ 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 ਹੂੰ
ਹੁਣ ਉਹ ਹਾਲ ਦੀ ਘੜੀ ਇਹ ਦੇਖ ਰਹੇ ਆ ਵੀ ਕਿਸੇ ਨਾ ਕਿਸੇ ਢੰਗ ਨਾਲ ਕੋਈ ਹੋਰ ਧਿਰ।
ਤੇ ਫਿਰ ਜਿਹੜਾ ਆਪਾਂ ਦੇਖਿਆ ਕਿ ਕਿਤੇ ਨਾ ਕਿਤੇ ਹੁਣ ਜੇ ਵੱਡੇ ਵਕੀਲ ਜੇ ਰਾਜਵਿੰਦਰ ਸਿੰਘ ਬੈਂਸ ਵਰਗੇ ਕਹਿ ਰਹੇ ਨੇ ਕਿ ਇਹ ਵੀ ਲੀਗਲ ਨਹੀਂ ਹੈਗਾ ਜਿਹੜਾ NSA ਜਿਹੜਾ ਵਧਾਇਆ ਗਿਆ ਹੈਗਾ, ਤੇ ਫਿਰ ਕੀ ਇਹੋ ਜਿਹੇ ਲੋਕਾਂ ਦੀ ਸਲਾਹ ਲਈ ਹੋਏਗੀ ਜਾਂ ਜਿਹੜੀ ਇਹ ਧਿਰ ਹੈਗੀ ਆ ਉਹਨਾਂ ਦੀ ਕਿਤੇ ਨਾ ਕਿਤੇ ਨੀਤੀ ਜਾਂ ਸੋਚਣਾ ਇਸੇ ਤਰੀਕੇ ਦਾ ਹੀ ਫਿਰ ਹੋਏਗਾ ਜਿਨ੍ਹਾਂ ਨੇ NSA ਵਧਾਇਆ ਹੈਗਾ?
ਮੈਂ ਜੇ ਇਹ ਕਹਾਂ ਵੀ ਇਕੱਲੀ ਸਲਾਹ ਨਹੀਂ ਹੋ ਸਕਦਾ, ਸੁਨੀਲ ਜਾਖੜ ਵਰਗੇ ਨੇਤਾਵਾਂ ਨੇ ਡਟ ਕੇ ਉੱਥੇ ਦਬਾਅ ਪਾਇਆ ਹੋਵੇ ਵੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਅੰਦਰ ਰੱਖਿਆ ਜਾਵੇ, ਇਹ ਧਾਰਾ ਬਾਹਰ ਨਹੀਂ ਆਉਣੀ ਚਾਹੀਦੀ, ਤੁਸੀਂ ਜੋ ਮਰਜ਼ੀ ਕਰੋ, ਸੁਖਬੀਰ ਸਿੰਘ ਬਾਦਲ ਜਾਂ ਕੋਈ ਵੀ ਲੀਡਰ ਆ ਜਿਹੜਾ ਉਹ ਉੱਥੇ ਤੁਸੀਂ ਲੈ ਕੇ ਆਓ, ਜਿਹੜਾ ਭਾਰਤ ਸਰਕਾਰ ਦੀ ਹਾਂ ਵਿੱਚ ਹਾਂ ਮਨਾ ਸਕੇ, ਜਿਹੜਾ ਪੰਥ ਦੀ ਪਿੱਠ ਵਿੱਚ ਪ੍ਰਕਾਸ਼ ਸਿੰਘ ਬਾਦਲ ਵਾਂਗ ਛੁਰਾ ਮਾਰਨ ਦੀ ਤਾਕਤ ਰੱਖਦਾ ਹੋਵੇ।
ਹੂੰ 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 ਹੂੰ
ਪਰ ਜੇ ਪੰਥਕ ਧਿਰਾਂ ਕੋਈ ਸੁੱਚੀਆਂ ਪੰਥਕ ਧਿਰਾਂ ਜਿਹੜੀਆਂ ਉਹ ਸਾਹਮਣੇ ਆ ਜਾਂਦੀਆਂ ਹੈਗੀਆਂ, ਤਾਂ ਉਹਦੇ ਨਾਲ ਹੈਗਾ ਜਿਹੜੀ ਪੰਜਾਬ ਦੀ ਵਾਗਡੋਰ ਹੈਗੀ, ਉਹਨਾਂ ਨੂੰ ਲੱਗਦਾ ਵੀ ਗੜਬੜਾ ਜਾਏਗੀ।
ਹੂੰ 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 ਤੇ ਇੱਥੇ ਫਿਰ ਇੱਕ ਸਿਧਾਂਤਕ ਸਵਾਲ ਹੋਰ ਵੀ ਹੋ ਜਾਂਦਾ। ਆਪਾਂ ਦੇਖਿਆ ਕਿ ਇੱਕ ਧਿਰ ਚਾਹੇ ਥੋੜ੍ਹੀ ਜਿਹੀ ਕਾਮਰੇਡ ਪੱਕੀ ਹੋਵੇ ਜਾਂ ਥੋੜ੍ਹੀ ਲਿਬਰਲ ਜਿਹੀ ਜਿਹੜੀ ਹੈਗੀ, ਜਿਹਦੇ 'ਚ ਬਹੁਤ ਸਾਰੇ ਪੱਤਰਕਾਰ ਵਿਦਵਾਨ ਵੀ ਆ ਜਾਂਦੇ ਹੈਗੇ ਨੇ, ਉਹ ਫਿਰ ਬਾਰ-ਬਾਰ ਕਹਿੰਦੇ ਨੇ ਕਿ ਤੁਸੀਂ ਜਿਹੜਾ ਹੈਗਾ ਗਲਤ ਰਾਹ ਨਾ ਚੁਣੋ। ਹੁਣ ਫਿਰ ਸਟੇਟ ਤਾਂ ਤੁਹਾਨੂੰ ਇਲੈਕਸ਼ਨ ਦੇ ਰਾਹ ਤੇ ਵੀ ਜੇ ਕੋਈ ਚੰਗੀ ਧਿਰ ਉੱਭਰਨਾ ਚਾਹੁੰਦੀ ਹੈ ਉਹਨਾਂ ਨੂੰ ਉੱਭਰਨ ਨਹੀਂ ਦੇ ਰਹੀ, ਫਿਰ ਸਟੇਟ ਤੁਹਾਨੂੰ ਧੱਕ ਨਹੀਂ ਰਹੀ ਹੈਗੀ ਜਾਂ ਫਿਰ ਇਹੋ ਜਿਹੇ ਲੋਕਾਂ ਦਾ ਫਿਰ ਇਹ ਇੱਥੇ ਜਿਹੜਾ ਇੱਥੇ ਕੋਈ ਟਰਾਂਸਪੇਰੈਂਸੀ ਨਹੀਂ ਆ ਰਹੀ ਕਿ ਸਟੇਟ ਚਾਹੁੰਦੀ ਨਹੀਂ ਹੈਗੀ ਵੀ ਜੇ ਤੁਸੀਂ ਭਾਵੇਂ ਇਲੈਕਸ਼ਨ ਲੜ ਕੇ ਐਮਪੀ ਬਣ ਵੀ ਜਾਵੋ ਤਾਂ ਵੀ ਤੁਹਾਨੂੰ ਅੰਦਰ ਹੀ ਰਹਿਣਾ ਪੈਣਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਸੋ ਸਟੇਟ ਨਹੀਂ ਚਾਹੁੰਦੀ ਵੀ ਪੰਥ ਦੀ ਗੱਲ ਕਰਨ ਵਾਲਾ ਕੋਈ ਵੀ ਆਵੇ। ਅਸੀਂ ਪਹਿਲਾਂ ਹੀ ਗੱਲ ਕਰ ਚੁੱਕੇ ਹੈਗੇ ਆ। ਉਹ ਇੱਕ ਨਵਾਂ ਪ੍ਰਕਾਸ਼ ਸਿੰਘ ਬਾਦਲ ਚਾਹੁੰਦੇ ਹੈਗੇ ਆ ਵੀ ਇੱਕ ਤਰ੍ਹਾਂ ਨਾਲ ਪ੍ਰਕਾਸ਼ ਸਿੰਘ ਬਾਦਲ ਦਾ ਸੁਖਬੀਰ ਸਿੰਘ ਬਾਦਲ, ਕਿ ਉਹਨਾਂ ਦੇ ਬੇਸ਼ੱਕ ਉਹ ਪ੍ਰਕਾਸ਼ ਸਿੰਘ ਬਾਦਲ ਨਾਲੋਂ ਵੀ ਖਤਰਨਾਕ ਹੋ ਸਕਦਾ ਸੁਖਬੀਰ ਸਿੰਘ ਬਾਦਲ, ਪਰ ਇਹ ਹੈਗਾ ਵੀ ਟੈਕਨੀਕਲੀ ਉਹ ਆਪ ਹੁਦਰੀਆਂ ਕਰ ਜਾਂਦੇ ਹੈਗੇ ਆ। ਉਹ ਜਿਸ ਤਰ੍ਹਾਂ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦੀ ਹਰ ਗੱਲ ਮੰਨ ਲੈਂਦੇ ਸੀ, ਸੁਖਬੀਰ ਸਿੰਘ ਬਾਦਲ ਕੁਝ ਹੱਦ ਤੱਕ ਉਹਨਾਂ ਦੀਆਂ ਗੱਲਾਂ ਮੰਨਣ ਤੋਂ ਆਕੀ ਹੈਗੀ ਆ। ਇਸੇ ਕਰਕੇ ਜਿਹੜਾ ਹੈਗਾ ਉਹ ਇਹ ਕਰ ਰਹੇ ਵੀ ਜੇ ਹੁਣ ਅੰਮ੍ਰਿਤਪਾਲ ਸਿੰਘ ਵਰਗਾ ਵਿਅਕਤੀ ਆ ਜਾਂਦਾ, ਉਹ ਤਾਂ ਸਪਸ਼ਟ ਰੂਪ ਵਿੱਚ ਇੱਕ ਬਾਗੀ ਸੁਭਾਅ ਜਾਂ ਇੱਕ ਨਵੀਂ ਵਿਚਾਰਧਾਰਾ ਜਿਹੜੀ ਪੰਥ ਨੂੰ ਜਿਹੜੀ ਹੈਗੀ ਅਪਣਾਈ ਹੈ। ਔਰ ਜਿਹੜੇ ਅੰਮ੍ਰਿਤਪਾਲ ਸਿੰਘ ਦੇ ਹਮਾਇਤੀ, ਉਹਨਾਂ ਰਾਹੀਂ ਸਾਨੂੰ ਇਹ ਵੀ ਪਤਾ ਲੱਗਿਆ ਵੀ ਉਹ ਕਹਿੰਦੇ ਉਹ ਵੀ ਇਹ ਕਹਿ ਰਿਹਾ ਵੀ ਮੈਂ ਵੀ ਕੈਲਕੂਲੇਟਿਵ ਰਿਸਕ ਲਿਆ ਇਹ। ਅੰਮ੍ਰਿਤਪਾਲ ਸਿੰਘ ਵੀ ਇਹ ਕਹਿੰਦਾ ਮੈਂ ਕੈਲਕੂਲੇਟਿਵ ਰਿਸਕ ਲਿਆ ਵੀ ਜਿੰਨੀਆਂ ਪੰਥਕ ਧਿਰਾਂ ਸਰਗਰਮੀ ਕਰ ਰਹੀਆਂ ਸੀ, ਜੇ ਮੈਂ ਉਹਨਾਂ ਵਰਗਾ ਹੀ ਹੁੰਦਾ, ਮੈਂ ਵੀ ਅਮਰੀਕ ਸਿੰਘ ਅਜਨਾਲਾ ਜਾਂ ਸੁਖਜੀਤ ਸਿੰਘ ਖੋਸੇ ਵਰਗਾ ਇੱਕ ਵਿਅਕਤੀ ਬਣ ਕੇ ਰਹਿ ਜਾਣਾ ਸੀ। ਕਹਿੰਦਾ ਵੀ ਮੈਂ ਕੈਲਕੂਲੇਟਿਵ ਰਿਸਕ ਲਿਆ, ਮੈਨੂੰ ਇਹ ਸੀ ਵੀ ਮੇਰਾ ਕਤਲ ਵੀ ਕਰ ਸਕਦੇ ਆ ਇਹ, ਪਰ ਹੁਣ ਤਾਂ ਮੇਰਾ ਸੌਖੇ ਹੀ ਸਰ ਗਿਆ ਵੀ ਜੇਲ੍ਹ 'ਚ ਹੀ ਆ ਹਲੇ ਤਾਂ ਮੈਂ, ਵੀ ਮੇਰਾ ਕੈਲਕੂਲੇਟਿਵ ਰਿਸਕ ਆ। ਜਾਣੀ ਉਸ ਧਿਰ ਵੱਲੋਂ ਇਹ ਆ ਰਿਹਾ ਹੈਗਾ ਵੀ ਮੈਂ ਆਪਣੇ ਕਤਲ ਦਾ ਅੰਦਾਜ਼ਾ ਲਾ ਕੇ ਚੱਲਿਆ ਸੀ ਵੀ ਜੇ ਐਡਾ ਵੱਡਾ ਰਿਸਕ ਲੈਣਾ ਤਾਂ ਤੇਰਾ ਕਤਲ ਪੱਕਾ ਹੀ ਆ, ਵੀ ਹਾਂ ਵੀ ਕਿਤੇ ਵੀ ਤੈਨੂੰ ਮਰਵਾ ਸਕਦੇ ਆ।
ਜੀ ਜੀ
ਪਰ ਹਾਲ ਦੀ ਘੜੀ ਦਾ ਕਹਿੰਦਾ ਜੇਲ੍ਹ 'ਚ ਹੀ ਆ ਵੀ ਹਲੇ ਕਰੈਕਟਰ ਅਸੈਸੀਨੇਸ਼ਨ
ਕਰੈਕਟਰ ਅਸੈਸੀਨੇਸ਼ਨ ਤੱਕ ਹੀ ਗੱਲ ਆ। ਹੁਣ ਦੇਖਿਆ ਕਿ ਆਏ ਦਿਨ ਮੇਰਾ ਖਿਆਲ ਤੀਜੇ ਚੌਥੇ ਦਿਨ ਇੱਕ ਨਾ ਵੀਡੀਓਜ਼ ਜੀ ਆ ਜਾਂਦੀ ਹੈ ਜੀ, ਟਿੰਡਰ ਦੀ ਪੁਰਾਣੀ ਚੈਟ ਕੱਢ ਕੇ ਵਾਇਰਲ ਕਰਤੀ। ਹੁਣ ਸਰਦਾਰ ਅਵਤਾਰ ਸਿੰਘ ਜੀ, ਇੱਥੇ ਇੱਕ ਸਵਾਲ ਇਹ ਹੈਗਾ ਹੈ ਕਿ ਇਹ ਸਾਰੀਆਂ ਚੀਜ਼ਾਂ ਕੇਸ ਦੇ ਵਿੱਚ ਨੱਥੀ ਹੈਗੀਆਂ ਨੇ, ਥੋੜਾ ਜਿਹਾ ਆਪਾਂ ਇਸ ਐਂਗਲ ਤੋਂ ਜੇ ਸੋਚਣਾ ਹੋਵੇ, ਫਿਰ ਇਹ ਕੇਸ ਦੇ ਵਿੱਚ ਜਿਹੜੀਆਂ ਚੀਜ਼ਾਂ ਨੱਥੀ ਨੇ, ਕੀ ਫਿਰ ਸਰਕਾਰੀ ਸਮੱਗਰੀ ਜਿਹੜੀ ਸਰਕਾਰੀ ਕੇਸ ਦੇ ਵਿੱਚ ਇਨਵੈਸਟੀਗੇਸ਼ਨ ਦੇ ਵਿੱਚ ਨੱਥੀ ਹੈਗੀ ਹੈ, ਉਹ ਫਿਰ ਜਿਹੜੀ ਲੀਕ ਕੀਤੀ ਜਾ ਰਹੀ ਹੈ, ਉਹ ਕਿਉਂ ਲੀਕ ਕੀਤੀ ਜਾ ਰਹੀ ਹੈ? ਫਿਰ ਉਹ ਲੀਕ ਕਰਨ ਵਾਲੇ ਇੱਥੇ ਦੋਸ਼ੀ ਨਹੀਂ ਹੈਗੇ ਜੇ ਆਪਾਂ ਕਹੀਏ ਕਿ ਅੰਮ੍ਰਿਤਪਾਲ ਸਿੰਘ ਦੇ ਬਾਰੇ ਜੋ ਕੁਝ ਵੀ ਚੱਲ ਰਿਹਾ?
ਹਾਂਜੀ ਹਾਂਜੀ। ਸੋ ਉਹਦੇ ਵਿੱਚ ਹੁਣ ਜਦੋਂ ਕਾਨੂੰਨ ਕੋਈ ਨਹੀਂ, ਸਿਰਫ ਇਹ ਹੈਗਾ ਵੀ ਕਿਸੇ ਨੂੰ ਮਲਾਈਨ ਕਰਨਾ ਹੈਗਾ। ਹੁਣ ਆਪਾਂ ਨੂੰ ਪਤਾ ਵੀ ਅੰਮ੍ਰਿਤਪਾਲ ਸਿੰਘ ਕੇਸਧਾਰੀ ਵੀ ਨਹੀਂ ਸੀ, ਹਨਾ, ਇੱਕ ਰੋਡਾ ਪੋਡਾ ਨੌਜਵਾਨ ਸੀ, ਜਿੱਦਾਂ ਦੀਪ ਸਿੱਧੂ ਸੀ, ਹਨਾ, ਠੀਕ ਹੈ ਨਾ। ਹੋ ਸਕਦਾ ਦੀਪ ਸਿੱਧੂ ਵੀ ਅੱਜ ਤੋਂ 10-12 ਸਾਲ ਪਹਿਲਾਂ ਇਸ ਤਰ੍ਹਾਂ ਦੀ ਲਾਈਫ ਹੀ ਜਿਉਂਦਾ ਹੋਵੇ, ਹਨਾ, ਵੀ ਜਿਸ ਤਰ੍ਹਾਂ ਉਹ ਬੰਬੇ ਵਿੱਚ ਰਹਿੰਦਾ ਸੀ,
ਕਲੱਬਾਂ 'ਚ ਜਾਣਾ ਜਾਂ ਜੋ ਵੀ ਕਰਨਾ ਆਪਾਂ ਨੂੰ ਪਤਾ ਹੀ
ਕਰਦਾ ਸੀਗਾ, ਹਨਾ। ਵੀ ਭਾਈ ਹਰਜਿੰਦਰ ਸਿੰਘ ਜਿੰਦੇ ਦਾ ਜੀਵਨ ਵੀ ਇਸ ਤਰ੍ਹਾਂ ਹੀ ਰਿਹਾ ਸੀਗਾ। ਸੋ ਬਿਲਕੁਲ ਉਹਦੇ ਭਰਾ ਦੱਸਦੇ ਆ ਵੀ ਬੜਾ ਸ਼ੈਤਾਨ ਸੀ ਇਸ ਗੱਲੋਂ, ਹਨਾ, ਵੀ ਲੜਾਈ ਝਗੜੇ ਨੂੰ ਜਾਂ
ਕਾਲਜ ਦੇ ਵਿੱਚ ਵੀ ਲੜਾਈ ਝਗੜੇ ਕਰਨੇ, ਹੋਰ ਵੀ ਸਾਰਾ ਕੁਝ
ਵੀ ਜਿਹੜਾ ਕੁਝ, ਹਾਂ ਵੀ ਉਹ ਸਾਰਾ ਚੱਲਦਾ ਸੀ। ਸੋ ਜਿਹੜਾ ਪੁਰਾਣੀ ਲਾਈਫ ਹੁੰਦੀ ਆ, ਉਹ ਅਸਲ 'ਚ ਇਸ ਪਿੜ ਵਿੱਚ ਫਿਰ ਆਉਂਦੇ ਹੀ ਉਹ ਨੇ ਜਿਨ੍ਹਾਂ ਦਾ ਪੁਰਾਣਾ ਜਿਹੜਾ ਲਾਈਫ ਸਟਾਈਲ ਆ ਥੋੜਾ ਇਸ ਤਰ੍ਹਾਂ ਦਾ,
ਮਤਲਬ ਜਿਹੜੀ ਆਪਾਂ ਕਹੀਏ ਕਿ ਮੱਛੀ ਪੱਥਰ ਚੱਟ ਕੇ ਵਾਪਸ ਆਉਣ ਵਾਲੀ ਗੱਲ, ਉਹ ਇੱਥੇ ਢੁਕਦੀ ਹੈ।
ਹਾਂਜੀ ਹਾਂਜੀ। ਸੋ ਉਹਦੇ ਚੋਂ ਹੈਗਾ ਵੀ ਇਹ ਫਿਰ ਇਹ ਪਰਪੱਕ ਹੋ ਜਾਂਦੇ ਆ, ਹਨਾ, ਜਿਹੜਾ ਜਿਹੜਾ ਸਾਰਾ ਕੁਝ ਉਹ ਦੇਖਿਆ ਹੈ ਨਾ, ਵੀ ਉਹ ਫਿਰ ਪਰਪੱਕਤਾ ਨਾਲ ਆਉਂਦੇ। ਹਰਜਿੰਦਰ ਸਿੰਘ ਜਿੰਦਾ ਕਿਸ ਪਰਪੱਕਤਾ ਨਾਲ ਆਇਆ? ਜਦੋਂ ਉਹਨੂੰ ਗ੍ਰਿਫਤਾਰ ਕਰਿਆ ਗਿਆ ਪੈਰਾਂ ਵਿੱਚ ਗੋਲੀਆਂ ਮਾਰ ਕੇ, ਤੇ ਉਹ ਜਿਹੜਾ ਜਿਹੜਾ ਵੇਦ ਮਰਵਾਹਾ ਹੈ, ਉਹ ਦੱਸਦਾ, ਕਹਿੰਦਾ ਵੀ ਸਾਡੇ ਨਾਲ ਐਂ ਗੱਲ ਕਰ ਰਿਹਾ ਸੀ ਜਿੱਦਾਂ ਕਿਸੇ ਦੂਸਰੇ ਮੁਲਕ ਦਾ ਪ੍ਰਧਾਨ ਮੰਤਰੀ ਹੋਵੇ, ਵੀ ਇੱਕ ਪੂਰੀ ਧਿਰ ਬਣ ਕੇ ਗੱਲ ਕਰ ਰਿਹਾ ਸੀ। ਸੋ ਇਹ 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 ਗੱਲਾਂ ਇਸ ਤਰ੍ਹਾਂ ਵਾਪਰਦੀਆਂ ਨੇ, ਹਨਾ। ਸੋ ਉਹ ਗਲਤ ਰਾਹਾਂ ਤੋਂ ਆਏ ਸੀ, ਬਖਸ਼ਿਸ਼ ਹੋਈ ਗੁਰੂ ਦੀ, ਸੰਤਾਂ ਦੇ ਸੰਦੇਸ਼ ਦੀ ਬਖਸ਼ਿਸ਼ ਹੋਈ ਤਾਂ। ਸੋ ਅੰਮ੍ਰਿਤਪਾਲ ਸਿੰਘ ਨੂੰ ਵੀ ਆਪਾਂ ਠੀਕ ਆ, ਉਹ ਪੁਰਾਣੇ ਬਹੁਤ ਗਲਤ ਰਿਹਾ ਹੋਊਗਾ, ਅੱਜ ਉਹ ਪੰਥ ਨਾਲ ਹਲੇ ਖੜਾ ਹੈ। ਜਦੋਂ ਉਹ ਪੰਥ ਤੋਂ ਬੇਮੁਖ ਹੋਊਗਾ ਤਾਂ ਆਪਾਂ ਸਭ ਤੋਂ ਪਹਿਲਾਂ ਪੰਥ ਨੂੰ ਉਜਾਗਰ ਕਰਾਂਗੇ ਵੀ ਉਹ ਪੰਥ ਤੋਂ ਪੈ ਗਿਆ ਹੋਇਆ, ਵੀ ਆਪਾਂ ਨੂੰ ਉਹਦੇ ਬਾਰੇ ਸੋਚਣ ਦੀ ਲੋੜ ਨਹੀਂ।
ਗਲਤ ਰਾਹੇ ਤੁਰ ਪਿਆ
ਸੋ ਇਸ ਤਰ੍ਹਾਂ ਦਾ ਇਹ ਘਟਨਾਕ੍ਰਮ ਸਾਰਾ ਵਾਪਰ
ਜੀ। ਬਿਲਕੁਲ ਜੀ, ਕਿਤੇ ਨਾ ਕਿਤੇ ਜੇ ਆਪਾਂ ਕਹੀਏ ਕਿ ਝਾਤ ਜਿਹੜੀ ਹੈ ਰੱਖਣੀ ਚਾਹੀਦੀ ਹੈ, ਕਿਤੇ ਨਾ ਕਿਤੇ ਮੌਕਾ ਜਿਹੜਾ ਹੈ ਕਿਤੇ ਨਾ ਕਿਤੇ ਜ਼ਰੂਰ ਜਿਹੜਾ ਦੇਣਾ ਚਾਹੀਦਾ ਹੈਗਾ। ਜੇ ਆਪਾਂ ਇਦਾਂ ਅਜਾਈਂ ਹੀ ਕਿਸੇ ਦੀ ਕਿਰਦਾਰਕੁਸ਼ੀ ਕਰਨ ਦੇ ਵੱਲ ਤੁਰ ਪਈਏ ਤੇ ਇਹ ਕੋਈ ਬਹੁਤਾ ਜ਼ਿਆਦਾ ਇਨਸਾਫ ਨਹੀਂ ਹੋਏਗਾ, ਕਿਉਂਕਿ ਪੰਥ ਦੇ ਵਿੱਚ ਕਿਹੋ ਕਿਹੋ ਜਿਹੇ ਲੋਕ ਆਪਾਂ ਦੇਖੇ, ਕਈ ਜਾ ਕੇ ਜਿਹੜੀਆਂ ਨੇ ਮੁੱਖ ਮੰਤਰੀ ਕੋਲ ਜਾ ਕੇ ਰਿਪੋਰਟਾਂ ਦੇ ਨਾਲ ਆਪ ਹੀ ਫੋਟੋਆਂ ਖਿਚਾਉਂਦੇ ਨੇ ਤੇ ਆਪਣੇ ਆਪ ਨੂੰ ਕਹਾਉਂਦੇ ਨੇ ਕਿ ਅਸੀਂ ਸੰਤ ਜਰਨੈਲ ਸਿੰਘ ਦੇ ਵਾਰਸ ਹਾਂ। ਇਹ ਵੀ ਜਿਹੜੇ ਆ ਬਹੁਤ ਸਾਰੇ ਲੋਕ ਆਪਾਂ ਪਿਛਲੇ ਦਿਨਾਂ ਦੇ ਵਿੱਚ ਦੇਖੇ ਹੈਗੇ ਨੇ।